ਸ਼ੈਤਾਨ ਚਲਾਕ ਆ ਔਰ ਚਤਰ ਆ, ਇੰਨਾ ਜ਼ਿਆਦਾ ਚਤਰ, ਇੰਨਾ ਜ਼ਿਆਦਾ ਚਲਾਕ ਕਿ ਭਰਮਾਉਣ ਵਾਲੇ ਆਤਮਾ ਤੁਹਾਨੂੰ ਭਰਮਾਉਂਦੇ ਆ ਕਿ ਕੁੜੀਆਂ ਹਨ, ਘਰੋਂ ਬਾਹਰ ਹਨ, ਸਕੂਲ ਜਾਂ ਕਿਤੇ ਵੀ, ਔਰ ਕਿਸੇ ਪਾਪ 'ਚ ਡਿੱਗਦੀਆਂ, ਕਿਸੇ ਮੁੰਡੇ ਨਾਲ ਘੁੰਮਦੀਆਂ। ਐਦਾਂ ਹੀ ਕਈ ਵਾਰੀ ਮੁੰਡੇ ਹਨ ਔਰ ਪਹਿਲਾਂ ਤਾਂ ਪਤਾ ਹੀ ਨਹੀਂ ਲੱਗਣ ਦਿੰਦੇ। ਜਦੋਂ ਕਿਤੇ ਪਤਾ ਲੱਗਦਾ ਆ, ਪਤਾ ਤਾਂ ਲੱਗਣਾ ਹੀ ਹੁੰਦਾ, ਕਿਉਂਕਿ ਇਹ ਵੀ ਬਾਈਬਲ 'ਚ ਲਿਖਿਆ ਕਿ ਕੋਈ ਚੀਜ਼ ਨਹੀਂ ਦੁਨੀਆ 'ਚ ਜਿਹੜੀ ਗੁੱਝੀ ਰਹਿ ਸਕਦੀ, ਗੁੱਝੀ ਰਹੇਗੀ। ਔਰ ਜਦੋਂ ਪਤਾ ਲੱਗਦਾ, ਧਿਆਨ ਨਾਲ ਸੁਣੋ, ਜਵਾਨ ਕੁੜੀਆਂ, ਜਵਾਨ ਭੈਣਾਂ, ਭਾਈ, ਹੋ ਸਕਦਾ ਸ਼ੈਤਾਨ ਐਦਾਂ ਤੁਹਾਨੂੰ ਭਰਮਾਉਂਦਾ ਹੋਵੇ, ਕਿਉਂਕਿ ਸ਼ੈਤਾਨ ਭਰਮਾਉਂਦਾ ਹੈ। ਭਰਮਾਉਣ ਵਾਲਾ ਆਤਮਾ ਕੀ ਕਹਿੰਦਾ ਕਿ ਉਹਨੂੰ ਕਹਿੰਦੇ ਵੀ ਤੂੰ ਨਾ ਕਰ, ਤੂੰ ਤਾਂ ਮਸੀਹੀ ਆ, ਤੂੰ ਕਿਸੇ ਇੱਧਰ, ਉਹ ਤਾਂ ਵਿਸ਼ਵਾਸੀ ਵੀ ਨਹੀਂ ਮੁੰਡਾ, ਤੂੰ ਏਦਾਂ ਕਿਉਂ ਕਰਦੀ? ਜਾਂ ਫਿਰ ਭਾਈ ਆ ਕੋਈ ਏਦਾਂ, ਤੂੰ ਬਈ ਨਾ ਕਰ, ਤੂੰ ਤਾਂ ਮਸੀਹੀ ਆ, ਵਿਸ਼ਵਾਸੀ ਨੂੰ ਅਵਿਸ਼ਵਾਸੀ ਦੇ ਨਾਲ ਕਿਸੇ ਵੀ ਹਾਲਤ 'ਚ ਵਿਆਹ ਨਹੀਂ ਕਰਾਉਣਾ ਚਾਹੀਦਾ। ਕਿੱਥੇ ਲਿਖਿਆ? ਬਾਈਬਲ 'ਚ। ਅਣਸਾਵੇਂ ਜੂਲੇ ਹੇਠ ਨਾ ਜੁੱਪੋ, ਕੁਰਿੰਥੀਆਂ ਦੀ ਕਿਤਾਬ, ਠੀਕ ਹੈ। ਇਹ ਤਜਰਬਾ ਹੋਇਆ ਮੈਨੂੰ ਲੋਕਾਂ ਨਾਲ ਬੈਠ ਕੇ, ਮੈਂ ਧੋਖਾ ਨਹੀਂ ਦੇਣਾ ਕੁੜੀ ਨੂੰ ਵੀ ਤੂੰ ਨਾ। ਸੱਚੇ ਬਣਦੇ, ਸ਼ੈਤਾਨ ਬਣਾਉਂਦਾ ਉਹਨਾਂ ਨੂੰ। ਇੰਨਾ ਕੀ ਕਹੀਏ, ਦੁੱਧ ਨਾਲ ਧੋਤੇ ਕਿ ਧੋਖਾ ਨਹੀਂ ਦੇਣਾ। ਆਪਣੀ ਮਾਂ ਨੂੰ ਧੋਖਾ ਦਿੱਤਾ, ਸ਼ੁਰੂ ਜਿਹੜਾ ਧੋਖੇ ਤੋਂ ਕੰਮ ਕੀਤਾ ਸੀ, ਪੇ ਤੋਂ, ਪੇ ਨਾਲ ਸਲਾਹ ਕਰਕੇ ਚਾਲੂ ਕੀਤਾ ਸੀ ਕੰਮ, ਉਹਨੂੰ ਨਹੀਂ ਧੋਖਾ ਦਿੱਤਾ, ਆਪਣੀ ਮਾਂ ਨੂੰ ਧੋਖਾ ਨਹੀਂ ਦਿੱਤਾ। ਔਰ ਇਹ ਸਭ ਤੋਂ ਪਹਿਲੇ ਜੇ ਤੁਸੀਂ ਕਹਿੰਦੇ ਮੈਂ ਵਿਸ਼ਵਾਸੀ ਹਾਂ, ਮੈਂ ਬਪਤਿਸਮਾ ਲਿਆ ਆ ਜਾਂ ਲੈਣਾ ਜਾਂ ਕੋਈ ਵੀ ਆ, ਸਭ ਤੋਂ ਪਹਿਲਾਂ ਤੁਸੀਂ ਪਰਮੇਸ਼ਵਰ ਨੂੰ ਨਹੀਂ ਧੋਖਾ ਦਿੱਤਾ। ਤੁਸੀਂ ਹੱਦ ਦਰਜੇ ਦੇ ਧੋਖੇਬਾਜ਼, ਧੋਖੇ ਤੋਂ ਕੰਮ ਚਾਲੂ ਕਰਕੇ ਐਂਡ 'ਚ ਮੈਂ ਧੋਖਾ ਨਹੀਂ ਦੇਣਾ। ਦੇਖਿਆ ਸ਼ੈਤਾਨ, ਇਹ ਸ਼ੈਤਾਨ ਹੈ। ਤੁਸੀਂ ਤਾਂ ਨੀਂਹ ਧੋਖੇ ਤੇ ਰੱਖੀ, ਤੁਸੀਂ ਤਾਂ ਬੁਨਿਆਦ ਧੋਖੇ ਤੇ ਰੱਖੀ ਹੈ। ਔਰ ਆਪਣਾ ਵਿਸ਼ਵਾਸ ਪਰਿਵਾਰ ਤੋਂ, ਸਭ ਤੋਂ ਗਵਾ ਲੈਂਦੇ ਆ। ਪਰ ਕੋਈ ਨਹੀਂ, ਇਸ ਦਾ ਵੀ ਹੱਲ ਹੈ, ਲਹੂ ਥੱਲੇ ਆ ਜਾਓ। ਸੁਭਾਅ ਬਦਲ ਦੇਵੇਗਾ। ਇਹ ਧੋਖੇਬਾਜ਼ੀ ਦਾ ਜੋ ਆਦਤ ਹੈ, ਇਹਨੂੰ ਵੀ ਬਦਲ ਦੇਗਾ। ਜਿੱਥੇ ਫਿਰ ਤੁਸੀਂ ਆਪਣੇ ਭਰਾ ਲਈ ਵਫਾਦਾਰ ਹੋ, ਆਪਣੀ ਛੋਟੀ ਵੱਡੀ ਭੈਣ ਲਈ ਵਫਾਦਾਰ ਹੋ, ਆਪਣੇ ਮਾਂ-ਬਾਪ ਲਈ ਵਫਾਦਾਰ ਹੋ, ਤੁਸੀਂ ਪ੍ਰਭੂ ਲਈ ਵਫਾਦਾਰ ਹੋ, ਤੁਸੀਂ ਆਂਢ ਗੁਆਂਢ ਸਮਾਜ ਲਈ ਵਫਾਦਾਰ ਹੋ ਕਿ ਮੈਂ ਸਮਾਜ 'ਚ ਵੀ ਐਦਾਂ ਦਾ ਨਮੂਨਾ ਨਹੀਂ ਉੱਠਣ ਦੇਣਾ। 2 ਦਿਨ ਪਹਿਲਾਂ ਪ੍ਰਚਾਰ ਹੋਇਆ ਫਿਰੋਜ਼ਪੁਰ, ਕੁਵਾਰੀਆਂ ਦਾ ਦਾਜ, ਇਹਨੂੰ ਜ਼ਰੂਰ ਸੁਣੋ।
ਆਮੀਨ।
ਭਾਈ ਨੇ ਕੀਤਾ, ਰਤਨ ਜੀਵਨ ਜਾਰਜ ਨੇ, ਕੁਵਾਰੀਆਂ ਦਾ ਦਾਜ।
ਆਮੀਨ।
ਬਾਈਬਲ 'ਚ ਲਿਖਿਆ, ਜੋ ਕੁੜੀ ਉਹਦੀ ਮਾਂ ਨੇ ਪਾਲਿਆ, ਸਮਝਾਇਆ, ਕਦਰਾਂ ਕੀਮਤਾਂ ਉਹਨੂੰ ਸਿਖਾਈਆਂ, ਡਿਸਿਪਲਨ ਸਿਖਾਏ, ਰੋਟੀ ਪਾਣੀ ਸਿਖਾਏ, ਸਭ ਤਰ੍ਹਾਂ ਸਿਖਾਇਆ, ਔਰ ਉਹ ਹੁਣ ਵੱਡੀ ਹੋਈ ਔਰ ਕੋਈ ਉਹਨੂੰ ਚੋਰੀ ਕਰਕੇ ਚੁੱਪ ਕਰਕੇ ਲੈ ਹੋਣ ਤੋਂ।
ਆਮੀਨ।
ਔਰ ਇਹਨੇ ਧੋਖੇਬਾਜ਼ ਬਣ ਕੇ ਇਹ ਨਾ ਕਹੋ ਮੈਂ ਧੋਖਾ ਨਹੀਂ ਦੇਣਾ। ਸੋ ਇਹ ਪ੍ਰਭੂ ਨੇ ਮੇਰੇ ਦਿਲ 'ਚ ਪਾਇਆ ਕਿ ਲੋਕ ਕਿੱਦਾਂ ਦੇ ਆ, ਸਾਰਾ ਧੋਖੇ ਤੋਂ ਚਾਲੂ ਕਰਕੇ ਐਂਡ ਤੇ ਧੋਖਾ ਨਹੀਂ ਦੇਣਾ। ਹਾਂ, ਕੋਈ ਕਿਸੇ ਨੂੰ ਪਸੰਦ ਕਰ ਸਕਦਾ, ਵਿਆਹ ਕਰਾਓ ਪਸੰਦ ਕਰਕੇ, ਇਹ ਵਚਨ 'ਚ ਮਨਾ ਨਹੀਂ ਹੈ, ਪਰ ਉਹ ਵਿਸ਼ਵਾਸੀ ਹੀ ਹੋਣਾ ਚਾਹੀਦਾ, ਵਿਸ਼ਵਾਸੀ ਹੀ ਹੋਣੀ ਚਾਹੀਦੀ। ਉਹਦਾ ਲੰਬਾ ਟਾਈਮ ਲੱਗ ਜਾਏ ਤੇ ਤੇਰਾ ਰਿਸ਼ਤਾ ਕਰਨ ਲੱਗੇ ਵੀ ਮੁੰਡਿਆ ਆ ਕੁੜੀ ਆ ਦਿਖਾਉਣ ਲੱਗੇ, ਠੀਕ ਆ, ਤੇ ਉਦੋਂ ਤੁਸੀਂ ਖੜੇ ਪੈਰ ਤੇ ਦੱਸੋ ਵੀ ਮੈਂ ਤਾਂ ਹੋਰ ਕਿਤੇ ਕਰਾਉਣਾ। ਇਹ ਵੀ ਧੋਖਾ ਹੀ ਆ, ਪਹਿਲਾਂ ਹੀ ਦੱਸ ਦੋ। ਵਚਨ 'ਚ ਲਿਖਿਆ ਕਿ ਕਰਾ ਸਕਦੇ ਏਦਾਂ। ਸਭ ਕੁਝ ਬਦਲ ਦਿੰਦਾ। ਲਹੂ ਤੁਹਾਡੇ ਸੁਭਾਅ ਨੂੰ, ਤੁਹਾਡੇ ਇਦਾਂ ਦੇ ਪੁੱਠੇ ਸਿੱਧੇ ਕਾਰਨਾਮਿਆਂ ਨੂੰ ਬਦਲ ਦਿੰਦਾ ਹੈ। ਹਾਲੇਲੂਇਆ।